ਪੰਜਾਬ ਦੀ ਮੰਡੀਆਂ ਵਿੱਚ ਕੱਲ ਯਾਨੀ ਮੰਗਲਵਾਰ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਜਾਏਗੀ। ਆੜ੍ਹਤੀਆਂ ਤੇ C M ਮਾਨ ਦੀ ਮੀਟਿੰਗ ਵਿੱਚ ਇਹ ਫੈਸਲਾ ਲਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਹੜਤਾਲ ਵਾਪਸ ਲੈਣ ਦਾ ਫੈਸਲਾ ਕੀਤਾ ਹੈ। ਆੜ੍ਹਤੀ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮੀਟਿੰਗ ਵਿੱਚ ਆਪਣੀ ਮੰਗ ਰੱਖ ਦਿੱਤੀ ਗਈ ਹੈ। ਸੀਐਮ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਉਹਨਾਂ ਦੀ ਮੰਗਾਂ ਤੇ ਗੌਰ ਕੀਤਾ ਜਾਏਗਾ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਬਹੁਤ ਸਤਿਕਾਰਯੋਗ ਹੋ। ਸਾਡੀ ਸਾਰੀ ਗੱਲ ਨੂੰ ਅ, ਸਾਰੇ ਪੰਜਾਬ ਵਿੱਚ ਜਾਣਾ ਹੁੰਦਾ ਹੈ, ਦੁਨੀਆ ਵਿੱਚ ਜਾਣਾ ਹੁੰਦਾ ਹੈ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ, ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ, ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦਿਓ।
ਪਰ ਅ, ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ, ਉਹਨਾਂ ਬਾਰੇ ਕੁਝ?
ਅਹ ਮੈਂ ਜਦੋਂ ਆਇਆ ਸੀ, ਜਿਹੜੀ ਮੀਟਿੰਗ ਸੀ ਇਹ ਆੜ੍ਹਤੀਆ ਯੂਨੀਅਨ ਦੀ ਸੀ, ਮੈਂ ਥੋੜਾ ਲੇਟ ਹੋ ਗਿਆ।
ਪੁਲਿਸ ਸਭ ਆੜ੍ਹਤੀਆਂ ਨੇ ਹੁਣ ਹੜਤਾਲ ਜਿਹੜੀ ਕਿ ਉਹ ਖਤਮ ਕਰਨ ਦਾ ਐਲਾਨ ਕੀਤਾ ਉਹਨਾਂ ਨੇ।
ਉਹਨਾਂ ਨੇ ਹਾਂ ਹੜਤਾਲੀ ਅਹ, ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਹੂੰ।
ਠੀਕ। ਖਰੀਦ ਝੋਨੇ ਦੀ ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਦੀ ਹੱਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਇ- ਇਕੱਠਾ ਸਭ ਸਾਰਾ ਅਹ, ਕਹਿ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ, ਇੱਕ ਵਾਰੀ ਆ ਗਏ।
ਅਹ ਸਾਰੇ ਮਸਲੇ ਅੱਜ ਹੱਲ ਹੋ ਗਏ। ਠੀਕ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਕਿ- ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ, ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਬਈ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ।
ਹੂੰ।
ਕਿਸਾਨ ਕਹਿੰਦਾ ਅਸੀਂ ਮੀਟਿੰਗ ਕਰਾਂਗੇ ਤਾਂ ਮੁੱਖ ਮੰਤਰੀ ਸਾਹਿਬ ਨਾਲ ਕਰਾਂਗੇ, ਕਿਸੇ ਅਫਸਰ ਨਾਲ ਨਹੀਂ ਕਰਾਂਗੇ।
ਨਿਰਵ ਸਰ, ਸਾਹਮਣੇ ਦੇਖ ਕੇ।
ਅਹ ਮੈਨੂੰ ਇਸ ਵੇਖੋ, ਇਸ ਗੱਲ ਦਾ ਮੇਰੇ ਜਿਹੜੀ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆਇਆ, ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਇਮਾਨਦਾਰ ਇਮਾਨਦਾਰੀ ਨਾਲ ਨਿਪਟਾ ਦਿੱਤੀ।
ਉਹ ਕਿਸਾਨਾਂ ਨਾਲ ਮੀਟਿੰਗ ਹੈ ਅੱਗੇ ਹੁਣ ਖੁੱਡੀਆਂ ਸਾਹਿਬ ਕਿ ਨਹੀਂ ਤੁਹਾਡੀ?
ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ, ਮੈਨੂੰ ਕਿਸੇ ਗੱਲ ਦੀ ਨਹੀਂ, ਚਾਹੇ ਕੋਈ ਵੀ।
ਪੰਜਾਬ ਭਵਨ ਦੇ ਵਿੱਚ ਵੇਟ ਕਰ ਰਹੇ ਨੇ ਕਿਸਾਨ, ਇੱਥੋਂ ਗਏ ਵੀ ਪੰਜਾਬ ਭਵਨ ਜਾ ਰਹੇ ਉੱਥੇ?
ਹਾਂਜੀ, ਹਾਂ, ਮੈਂ ਉੱਥੇ ਕਰ ਲੈਣਾ, ਮੈਂ ਕਰ ਲੈਣਾ ਜੀ।
ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਰਦਾਰ gurmeetsinghkhuddian ਜੀ, ਸਾਡੇ ਬਹੁਤ ਹੀ ਮਾਣਯੋਗ ਚੀਫ ਸੈਕਟਰੀ ਸਾਹਿਬ ਸ਼੍ਰੀ ਅਨੁਰਾਗ ਵਰਮਾ ਜੀ, ਸ਼੍ਰੀ ਕੈਪਸਨਾ ਜੀ, ਸਾਡੇ ਜਿਹੜੇ principal secretary, chief principal secretary ਉਹ ਅਤੇ ਹੋਰ ਸਾਰੇ ਅਫੀਸਰ ਸਾਹਿਬਾਨ, ਪ੍ਰੋਕਿਉਰਮੈਂਟ ਏਜੰਸੀਆਂ ਦੇ ਜੀਐਮਐਫਸੀਆਈ, ਸੈਕਟਰੀ ਮੰਡੀ ਬੋਰਡ ਤੇ ਹੋਰ ਅਧਿਕਾਰੀ ਉਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਹੈ। ਉਹਨਾਂ ਦੇ ਨਾਲ ਡੀਜੀਪੀ ਸਾਡੇ ਜਿਹੜੇ ਨਹੀਂ ਨਹੀਂ ਇੰਟੈਲੀਜੈਂਸ, ਉਹ ਵੀ ਮੀਟਿੰਗ ਦੇ ਵਿੱਚ ਸ਼ਾਮਲ ਸਨ। ਬੜੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਪਦਾ ਪੱਖ ਦੱਸਿਆ ਕਿ ਸਾਡੀ ਜਿਹੜੀ ਆੜ੍ਹਤ ਹੈ ਉਹ ਢਾਈ ਪਰਸੈਂਟ ਪੰਜਾਬ ਮੰਡੀ ਬੋਰਡ ਦਾ ਐਕਟ, ਏਪੀਐਮਸੀ ਐਕਟ ਜੋ ਤੁਹਾਡਾ ਬਣਾਇਆ, ਉਹਦੇ ਮੁਤਾਬਕ ਢਾਈ ਪਰਸੈਂਟ ਪਿਛਲੇ ਉੱਨੀ ਸੌ ਇਕਾਹਠ ਤੋਂ ਲੈ ਕੇ ਸਾਨੂੰ ਪਹਿਲਾਂ ਡੇਢ ਪਰਸੈਂਟ ਸੀ, ਫਿਰ ਦੋ ਪਰਸੈਂਟ ਹੋ ਗਈ, ਫਿਰ ਢਾਈ ਪਰਸੈਂਟ ਹੋ ਗਈ ਤੇ ਉਹ ਪੰਜਾਬ ਸਰਕਾਰ ਦੇ ਰਹੇ ਅਸੀਂ ਲੈਂਦੇ ਰਹੇ, ਪੰਜਾਬ ਸਰਕਾਰ ਕੇਂਦਰ ਤੋਂ ਲੈਂਦੀ ਰਹੀ। ਪਰ ਉੱਨੀ ਵੀਹ ਦੇ ਵਿੱਚ ਕੇਂਦਰ ਸਰਕਾਰ ਨੇ ਸਾਡੀ ਉਹ ਫਰੀਜ਼ ਕਰਤੀ ਹੈ। ਅਸੀਂ ਪੰਤਾਲੀ ਰੁਪਏ ਕੁਇੰਟਲ ਤੇ ਕੰਮ ਕਰਨ ਨੂੰ ਤਿਆਰ ਨਹੀਂ ਪੰਜਾਬ ਦੀਆਂ ਮੰਡੀਆਂ। ਅਸੀਂ ਕਿਸਾਨ ਹਿਤੈਸ਼ੀ ਲੋਕ ਹਾਂ, ਕਿਸਾਨ ਦੇ ਵਾਸਤੇ ਸਾਡਾ ਜਾਨ ਵੀ ਕੁਰਬਾਨ ਕਰ ਦਿੰਦੇ ਹਾਂ, ਸਾਡਾ ਨੌ ਮਾਸ ਦਾ ਰਿਸ਼ਤਾ, ਪਰ ਮਜਬੂਰੀ 'ਚ ਸਾਨੂੰ ਕਿਸਾਨ ਜੋ ਪਰੇਸ਼ਾਨ ਹੋ ਰਿਹਾ ਪੰਜਾਬ ਦਾ, ਸਾਨੂੰ ਉਹਦਾ ਦੁੱਖ ਹੈ, ਪਰ ਸਾਡੇ ਬੱਚਿਆਂ ਦੀ ਜਿਹੜੀ ਰੋਟੀ ਰੋਜੀ ਹੈ ਉਹ ਖੋਹੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਕੰਮ ਬੰਦ ਕੀਤਾ, ਕਿਉਂਕਿ ਜਿਹੜਾ ਸਾਨੂੰ ਪੰਤਾਲੀ ਛਿਆਲੀ ਰੁਪਏ ਕੁਇੰਟਲ ਮਿਲਦਾ ਹੈ, ਉਹਦੇ ਵਿੱਚ ਬਹੁਤ ਸਾਰਾ ਪੈਸਾ ਸ਼ਾਰਟੇਜ ਦੇ ਰੂਪ 'ਚ ਤੁਹਾਡੀਆਂ ਏਜੰਸੀਆਂ ਸਾਡੇ ਤੋਂ ਕੱਟ ਲੈਂਦੀਆਂ ਨਜਾਇਜ਼ ਤੌਰ ਤੇ, ਉਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਜਿਹੜਾ ਡਾਲਾ ਸਿਸਟਮ ਹੈ ਜਾਂ ਜਿਹੜਾ ਸਾਡੇ ਟਰੱਕਾਂ ਦੇ ਵਿੱਚ ਠੇਕੇਦਾਰਾਂ ਨੂੰ, ਉਹਨਾਂ ਲੋਕਾਂ ਨੂੰ ਠੇਕੇ ਦੇ ਦਿੱਤੇ ਜਾਂਦੇ ਆ ਸਰਕਾਰੀ ਇਸ਼ਾਰਿਆਂ ਤੇ, ਉਹ ਪੋਲੀਟੀਕਲੀ ਜਿਹੜੀ ਇੰਟਰਫੇਰੈਂਸ ਕਰਕੇ, ਤੇ ਸਾਨੂੰ ਆਪਦੇ ਕੋਲੋਂ ਮਾਲ ਚੁਕਾਉਣਾ ਪੈਂਦਾ ਕਿਸਾਨ ਦੇ ਵਾਸਤੇ ਜਗ੍ਹਾ ਬਣਾਉਣ ਨੂੰ। ਤਾਂ ਸਾਡੀਆਂ ਸਾਰੀਆਂ ਗੱਲਾਂ, ਈਪੀਐਫ ਦਾ ਮੁੱਦਾ ਉਠਾਇਆ ਗਿਆ। ਖਾਸ ਕਰਕੇ ਅਸੀਂ ਮੁੱਦਾ ਉਠਾਇਆ ਕਿ ਜਿਹੜੇ ਮੰਡੀਆਂ 'ਚ ਕੰਮ ਕਰਦੇ ਮਜ਼ਦੂਰ ਹੈ, ਉਹਨਾਂ ਦੀ ਮਜ਼ਦੂਰੀ ਪੰਜਾਬ ਤੇ ਹਰਿਆਣਾ ਨਾਲ ਵਿਤਕਰਾ ਕੀਤਾ ਜਾ ਰਿਹਾ। ਜੋ ਹਰਿਆਣੇ ਦਾ ਮਜ਼ਦੂਰ ਕੰਮ ਕਰਦਾ, ਉਹੀ ਜਿਹੜਾ ਫੰਕਸ਼ਨ ਹੈ ਉਹ ਪੰਜਾਬ ਦਾ ਮਜ਼ਦੂਰ ਕਰਦਾ, ਪਰ ਇਹਦੇ ਨਾਲ ਵਿਤਕਰਾ ਕਿਉਂ? ਬੇਸ਼ੱਕ ਉਹ ਐਨਸੀਆਰ ਚਾਹੁੰਦਾ, ਸਾਡਾ ਇਸ ਗੱਲ ਦਾ ਮੁੱਦਾ ਨਹੀਂ। ਕੰਮ ਤਾਂ ਮਜ਼ਦੂਰ ਨੇ ਕੰਮ ਕਰਨਾ, ਚਾਹੇ ਦਿੱਲੀ ਕਰਾ ਲਓ, ਚਾਹੇ ਪੰਜਾਬ ਕਰਾ ਲਓ, ਚਾਹੇ ਹਰਿਆਣਾ ਕਰਾ ਲਓ। ਤਾਂ ਮੁੱਖ ਮੰਤਰੀ ਸਾਹਿਬ ਨੇ ਚੀਫ ਸੈਕਟਰੀ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਇਹ ਜਿਹੜੇ ਆਪਣੇ ਸਾਡੇ ਲੇਬਰ ਯੂਨੀਅਨ ਦਾ ਪ੍ਰਧਾਨ ਹੈ ਰਕੇਸ਼ ਤੁਲੀ ਜੀ, ਉਹਨਾਂ ਨੂੰ ਬੁਲਾ ਕੇ ਗੱਲ ਕਰੋ। ਉਹ ਸ਼ਾਇਦ ਅੱਜ ਜਾਂ ਸਵੇਰੇ ਮੀਟਿੰਗ ਹੋਏਗੀ। ਸੋ ਅੱਜ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਜਿਹੜੀ ਮੇਨ ਮੁੱਦਾ ਢਾਈ ਪਰਸੈਂਟ ਦਾ ਸੀ, ਉਹਨਾਂ ਨੇ ਸਾਰੇ ਸਾਡੇ ਆੜ੍ਹਤੀ ਤਕਰੀਬਨ ਬਵੰਜਾ ਦੇ ਕਰੀਬ ਸਾਡੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਤੇ ਜਿਹੜੇ ਪੰਜਾਬ ਦੇ ਆਫਿਸ ਬੇਅਰਰ ਸਾਹਿਬਾਨ ਮੇਰੇ ਸਾਥੀ ਮੇਰੇ ਨਾਲ ਖੜੇ ਆ ਪੂਰੇ ਪੰਜਾਬ ਚੋਂ, ਮਾਲਵਾ, ਮਾਝਾ ਤੇ ਦੁਆਬਾ, ਮੈਂ ਹਰੇਕ ਥਾਂ ਤੋਂ ਇੱਕ ਇੱਕ ਦੋ ਦੋ ਮੈਂਬਰ ਸੱਦਣ ਦੀ ਕੋਸ਼ਿਸ਼ ਕੀਤੀ ਹੈ। ਹੋ ਸਕਦਾ ਬਹੁਤ ਸਾਰੇ ਸਾਥੀ ਰਹਿ ਗਏ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਤੁਹਾਡੇ ਮਾਧਿਅਮ ਰਾਹੀਂ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਜਦੋਂ ਝੋਨੇ ਦੀ ਪ੍ਰੋਕਿਉਰਮੈਂਟ ਹੋ ਜਾਏਗੀ, ਉਹਦੇ ਵਾਸਤੇ ਅਸੀਂ ਤੁਹਾਡੀ ਲੜਾਈ ਲੜਾਂਗੇ ਕੇਂਦਰ ਸਰਕਾਰ ਨਾਲ। ਜੇ ਕੇਂਦਰ ਸਰਕਾਰ ਢਾਈ ਪਰਸੈਂਟ ਆੜ੍ਹਤ ਜੋ ਅਠਵੰਜਾ ਰੁਪਏ ਬਣਦੀ ਹੈ ਨਹੀਂ ਦੇਵੇਗੀ ਤਾਂ ਉਹਦੀ ਭਰਪਾਈ ਪੰਜਾਬ ਸਰਕਾਰ ਕਰੇਗੀ। ਉਹ ਮੇਰਾ ਖਿਆਲ ਮੇਰੇ ਆਉਣ ਤੋਂ ਪਹਿਲਾਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਇਹ ਤੁਹਾਡੇ ਕੋਲੋਂ ਲੰਘ ਕੇ ਗਏ, ਉਹ ਸ਼ਾਇਦ ਕਹਿ ਕੇ ਗਏ ਵੀ ਆਹ ਫੈਸਲਾ, ਪਰ ਸ਼ਾਮ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋ ਜਾਵੇ, ਅਸੀਂ ਕੱਲ ਤੋਂ ਆਪਣੀਆਂ ਮੰਡੀਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿਆਂਗੇ। ਕੱਲ ਤੋਂ ਕਰਾਂਗੇ, ਕੱਲ ਤੋਂ। ਅੱਜ ਮਜ਼ਦੂਰਾਂ ਨਾਲ ਗੱਲਬਾਤ ਹੋ ਜੇ ਤੇ ਨਾਲੇ ਪ੍ਰੈਸ ਨੋਟ ਆ ਜਾਏ ਸਰਕਾਰ ਦਾ, ਸਰਕਾਰੀ ਪ੍ਰੈਸ ਨੋਟ ਜਾਰੀ ਹੋਣ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ, ਉਹ ਪ੍ਰੈਸ ਨੋਟ ਤੁਹਾਡੇ ਤੱਕ ਆ ਜਾਵੇ ਕਿ ਜੇ ਆੜ੍ਹਤੀਆਂ ਦੀ ਆੜ੍ਹਤ ਕੇਂਦਰ ਸਰਕਾਰ ਨਾ ਦਿੱਤੀ ਤੇ ਪੰਜਾਬ ਸਰਕਾਰ ਭਰਪਾਈ ਕਰੂਗੀ। ਉਸ ਤੋਂ ਬਾਅਦ ਕੱਲ ਤੋਂ ਅਸੀਂ ਮੰਡੀਆਂ 'ਚ ਕੰਮ ਸ਼ੁਰੂ ਕਰ ਦਿਆਂਗੇ। ਜੇ
ਜਿੰਦੇ ਲਾਉਣ ਦੀ ਗੱਲ ਹੋਈ ਸੀ ਜਿਹੜੀ
ਦੇਖੋ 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 ਮੇਰੀ ਗੱਲ, ਜਿਹੜਾ ਤੂੰ ਕਹਿੰਦਾ ਨਾ ਆਇਆ, ਜੇ ਇੱਕ ਮੁੱਖ ਮੰਤਰੀ ਤੇ ਭਰੋਸਾ ਨਹੀਂ, ਫਿਰ ਮੁੱਖ ਅਸੀਂ ਭਰੋਸਾ ਕਿਹਤੇ ਕਰੀਏ? ਸਾਨੂੰ ਭਰੋਸਾ ਕੀ ਕਹਿ ਗਏ ਨੇ?
ਭਰਪਾਈ ਕਰਾਂਗੇ ਅਗਰ ਕੋਈ ਕਮੀ ਪੇਸ਼ੀ ਰਹੀ।
ਚਲੋ, ਸ- ਜੋ ਪ੍ਰੈਸ ਨੋਟ ਤੁਹਾਡੇ ਕੋਲ ਆ ਗਿਆ, ਇੱਕ ਮੰਤਰੀ ਦਾ ਆ ਗਿਆ, ਮੰਤਰੀ ਨੇ ਜੀ ਨੇ ਵੀ ਅਹ, ਮੁੱਖ ਮੰਤਰੀ ਦੇ ਬਿਹਾਫ ਤੇ ਕੀਤਾ ਹੈ। ਜਿਹੜਾ ਚਾਬੀਆਂ ਚੁੱਬੀਆਂ ਦੀ ਗੱਲ ਹੈ, ਜੋ ਸਾਡੀ ਮੰਗ ਹੀ ਮੰਨੀ ਗਈ, ਫਿਰ ਚਾਬੀਆਂ ਕਾਹਦੀਆਂ ਇਕੱਠੀਆਂ ਕਰਨੀਆਂ? ਕੰਮ ਕੱਲ੍ਹ ਤੋਂ ਸ਼ੁਰੂ ਕਰਾਂਗੇ। ਧੰਨਵਾਦ, ਜੈ ਹਿੰਦ।